ਮੰਮੀ, ਕੁੜੀ ਦਾ ਵਿਆਹ ਆਉਣ ਵਾਲਾ, ਤੁਸੀਂ ਵੀ ਨਵੇਂ ਸੂਟ ਸਾਟ ਸਵਾ ਲਓ, ਕਿੰਨੀ ਕੁ ਦੇਰ ਪੁਰਾਣੇ ਪਾਈ ਜਾਓਗੇ?
ਕਿਹੜੀ ਕੁੜੀ ਦਾ ਵਿਆਹ ਆਉਣ ਵਾਲਾ ਹੈ? ਨਾਲੇ ਤੁਸੀਂ ਦੋਨੋਂ ਭਰਾ ਆਪਸ 'ਚ ਤੇ ਆ ਦੋਨੋਂ ਨੂੰਹਾਂ ਆਪਸ 'ਚ ਗੱਲ ਕਰ ਲੈਂਦੀਆਂ, ਤੁਹਾਡਾ ਮੇਰੇ ਨਾਲ ਤਾਂ ਕੋਈ ਗੱਲ ਕਰਨ ਦਾ ਫਰਜ਼ ਹੀ ਨਹੀਂ ਮੈਨੂੰ ਲੱਗਦਾ ਬਣਦਾ।
ਕਿਉਂ ਦੀਪੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੰਮੀ ਨਾਲ ਵੀ ਇਹ ਨਾ ਸਲਾਹ ਕਰ ਲਿਆ ਕਰੋ, ਤੁਸੀਂ ਆਪਸ 'ਚ ਹੀ ਇਹ ਨਾ ਗੱਲਾਂ ਕਰੀ ਜਾਂਦੀਆਂ ਰਹਿੰਦੀਆਂ, ਮੰਮੀ ਨੂੰ ਕੁਝ ਦੱਸਦੀਆਂ ਨਹੀਂ। ਮੰਮੀ ਬੈਠ, ਮੈਂ ਤੁਹਾਨੂੰ ਦੱਸਦਾ ਸਾਰਾ ਕੁਝ।
ਤੁਹਾਡੀ ਗੱਲ ਤੋਂ ਨਾ ਮੈਨੂੰ ਐਂ ਲੱਗ ਰਿਹਾ ਵੀ ਤੁਸੀਂ ਕਿਰਨ ਵਾਸਤੇ ਨਾ ਮੁੰਡਾ ਲੱਭ ਵੀ ਲਿਆ ਤੇ ਗੱਲ ਪੱਕੀ ਕਰ ਵੀ ਆਇਓ, ਤੇ ਹੁਣ ਮੈਨੂੰ ਪੁੱਛਣ ਦਾ ਕੀ ਫਾਇਦਾ ਤੁਹਾਡਾ?
ਮੰਮੀ, ਕੁੜੀ ਦਾ ਦੂਜਾ ਵਿਆਹ ਕਰਨਾ, ਐਵੇਂ ਰੌਲਾ ਥੋੜੀ ਪਾਉਂਦੇ ਫਿਰਾਂਗੇ। ਜਿਹੜਾ ਮੁੰਡਾ ਅਸੀਂ ਲੱਭਿਆ ਉਹਦੇ ਬਾਰੇ ਪੂਰੀ ਡਿਟੇਲ ਤਾਂ ਕਢਾਉਣੀ ਬਣਦੀ ਆ ਕਿ ਨਹੀਂ ਬਣਦੀ? ਮੇਰੇ ਕੋਲੇ ਆਫਿਸ 'ਚ ਮੁੰਡਾ ਆਉਂਦਾ, ਉਹ ਫਰਦਾਂ ਫੁਰਦਾਂ ਫੜਾ ਕੇ ਜਾਂਦਾ ਤੇ ਥੋੜੀ ਕੁ ਦੇਰ 'ਚ ਉਹਨੇ ਪਟਵਾਰੀ ਵੀ ਬਣ ਜਾਣਾ, ਤੇ ਉਹਦੇ ਬਾਰੇ ਤੁਹਾਡੇ ਨਾਲ ਸਲਾਹ ਕਰਨੀ ਸੀਗੀ ਆਪਾਂ। ਉਹ ਮੁੰਡੇ ਦਾ ਨਾਮ ਮਣੀ ਆ ਤੇ ਉਹ ਆਪਣੀ ਕਿਰਨ ਨੂੰ ਪਸੰਦ ਕਰਦਾ ਤੇ ਕਿਰਨ ਵੀ ਆਪਣੀ ਉਹਨੂੰ ਪਸੰਦ ਕਰਦੀ ਆ।
ਮੁੰਡੇ ਦੇ ਪਰਿਵਾਰ ਦੇ ਵਿੱਚ ਉਹਦੀ ਮਾਂ ਤੇ ਇੱਕ ਕੁਆਰੀ ਉਹਦੀ ਭੈਣ ਆ। ਉਹ ਕਹਿੰਦੇ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਕੁੜੀ ਦਾ ਵਿਆਹ ਵੀ ਨਾਲ ਹੀ ਕਰ ਦੇਣਾ। ਤੇ ਕੱਲ ਅਸੀਂ ਪਾਰਕ ਦੇ ਵਿੱਚ ਮੁੰਡੇ ਨੂੰ, ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਮਿਲ ਕੇ ਆਏ ਆ। ਮੈਨੂੰ ਤੇ ਰਾਧਿਕਾ ਨੂੰ ਨਾ ਰਿਸ਼ਤਾ ਪਸੰਦ ਆ, ਪਵਨ ਦੀ ਇਹਦੇ ਵਿੱਚ ਸਹਿਮਤੀ ਆ ਤੇ ਕਿਰਨ ਵੀ ਪੂਰੀ ਖੁਸ਼ ਆ। ਤੇ ਹੁਣ ਨਾ ਤੁਹਾਡੀ ਦੋਨਾਂ ਦੀ ਰਾਏ ਤੇ ਸਲਾਹ ਚਾਹੀਦੀ ਆ। ਹੁਣ ਦੱਸੋ ਕਿੱਦਾਂ ਕਰੀਏ? ਅੱਗੇ ਵੀ ਜੋ ਕੰਮ ਹੋਏ ਨੇ ਤੁਹਾਡੀ ਸਹਿਮਤੀ ਦੇ ਨਾਲ ਹੀ ਹੋਏ ਨੇ।
ਹਾਂ ਬਈ ਪੁੱਤ, ਦੱਸ ਫਿਰ ਕਿੱਦਾਂ ਕਰਨਾ ਹੈ? ਕੁੜੀ ਦਾ ਨਾ ਦੂਜਾ ਵਿਆਹ ਏ ਤੇ ਸੋਚ ਸਮਝ ਕੇ ਕਦਮ ਚੱਕਣਾ ਪੈਣਾ।
ਮੰਮੀ, ਮੁੰਡੇ ਬਾਰੇ ਨਾ ਮੈਨੂੰ ਕੱਲ ਪਵਨ ਨੇ ਦੱਸਤਾ ਤੇ ਉਹਨੇ ਨਾ ਜਾ ਕੇ ਮੁਹੱਲੇ 'ਚ ਇਨਕੁਆਇਰੀ ਵੀ ਕਰ ਲਈ ਆ ਤੇ ਮੈਂ ਵੀ ਬਾਜ਼ਾਰ 'ਚ ਇਨਕੁਆਇਰੀ ਕਰ ਲਈ ਆ। ਦੀਪੀ, ਜਿੰਦੇ ਨਾਲ ਵੀ ਗੱਲ ਕੀਤੀ ਆ ਨਾ, ਉਹ ਕਹਿੰਦੇ ਮੁੰਡਾ ਸ਼ਰੀਫ ਆ ਤੇ ਸਾਊ ਆ, ਆਪਣੇ ਕੰਮ ਨਾਲ ਕੰਮ ਰੱਖਦਾ।
ਕੱਲ ਅਸੀਂ ਜਦੋਂ ਮਿਲ ਕੇ ਆਏ ਨਾ ਪਰਿਵਾਰ ਨੂੰ, ਪਰਿਵਾਰ ਬਹੁਤ ਚੰਗਾ ਗਾ। ਜਿਹੜੇ ਪਹਿਲਾਂ ਆਪਾਂ ਨੂੰ ਲਾਲਚੀ ਪਰਿਵਾਰ ਮਿਲਿਆ ਸੀ ਨਾ, ਉਹ ਤੋਂ ਕਿਤੇ ਲੱਖ ਗੁਣਾ ਚੰਗਾ ਪਰਿਵਾਰ। ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ। ਉਹ ਕਹਿੰਦੇ ਸਾਨੂੰ ਕੱਲੀ ਕੁੜੀਓ ਚਾਹੀਦੀ ਆ, ਹੋਰ ਕੁਝ ਨਹੀਂ ਚਾਹੀਦਾ। ਮਾਲਕ ਦਾ ਦਿੱਤਾ ਸਾਡੇ ਘਰੇ ਬਹੁਤ ਕੁਛ ਆ।
ਉਹਨੂੰ ਇਹ ਕਿਹਾ ਸੀ ਵੀ ਕੁੜੀ ਦੇ ਨਾਲ ਦੋ ਕੁੜੀਆਂ ਵੀ ਨੇ ਹੁੰਦੀਆਂ।
ਹਾਂਜੀ ਮੰਮੀ, ਜਦ ਉਹ ਪਾਰਕ 'ਚ ਆਏ ਨੇ ਨਾ, ਉਹ ਗੁੰਨੂ ਤੇ ਰਹਿਮਤ ਨੂੰ ਦੋਨਾਂ ਨੂੰ ਮਿਲ ਕੇ ਵੀ ਗਏ ਨੇ ਤੇ ਨਾਲੇ ਦੋਨਾਂ ਨੂੰ ਪੰਜ ਪੰਜ ਸੌ ਰੁਪਏ ਸ਼ਗਨ ਦੇ ਕੇ ਗਏ ਨੇ।
ਐਨੀ ਵੀ ਨਾ ਰਮਨ ਆਪਾਂ ਕਾਹਲੀ ਨਹੀਂ ਕਰਨੀ, ਆਪਾਂ ਇੱਕ ਵਾਰ ਨਾ ਉਹਨਾਂ ਦੇ ਘਰ ਜਾ ਆਨੇ ਆ ਤੇ ਗੇੜਾ ਮਾਰ ਆਨੇ ਆ, ਜਿਹੜੀ ਵੀ ਕੋਈ ਗੱਲ ਹੈ ਨਾ ਬੈਠ ਕੇ ਕਰ ਲੈਨੇ ਆ।
ਹੈ ਹੀ ਆ ਮੰਮੀ, ਮੈਂ ਵੀ ਤੁਹਾਨੂੰ ਇਹੀ ਕਹਿਣਾ ਸੀਗਾ ਵੀ ਮੈਂ ਵੀ ਇੱਕ ਵਾਰੀ ਜਾ ਕੇ ਦੇਖੂੰਗਾ ਤੇ ਨਾਲੇ ਤੁਹਾਨੂੰ ਪਤਾ ਹੀ ਆ ਪਵਨ ਦੇ ਕੰਮ ਕੱਚੇ ਪੱਕੇ ਹੁੰਦੇ ਆ, ਤੇ ਮੈਂ ਵੀ ਮੁਹੱਲੇ 'ਚੋਂ ਇਨਕੁਆਇਰੀ ਕਰਵਾਉਂਗਾ ਆਪਦੇ ਬੇਸ ਤੇ ਵੀ।
ਨਾਲੇ ਦੀਪੀ, ਪਹਿਲਾਂ ਤਾਂ ਸਾਰੇ ਹੀ ਮਿੱਠੇ ਪਿਆਰੇ ਬਣਦੇ ਨੇ, ਇਹ ਤਾਂ ਵਰਤ ਕੇ ਪਤਾ ਲੱਗਦਾ ਕਿੱਦਾਂ ਦੇ ਨੇ।
ਕੋਈ ਗੱਲ ਨਹੀਂ, ਤੁਸੀਂ ਜਾ ਆਇਓ, ਆਪਣੀ ਨਾ ਤਸੱਲੀ ਕਰ ਆਇਓ। ਜਦੋਂ ਤੁਹਾਡਾ ਮਨ ਬਣਿਆ ਤਾਂ ਆਪਾਂ ਫੇਰ ਹੀ ਨਾਨੀ ਨੂੰ ਦੱਸਾਂਗੇ, ਫੇਰ ਹੀ ਇੱਧਰ ਬੁਲਾਉਣਾ ਉਹਨਾਂ ਨੂੰ।
ਦੀਪੀ, ਤੁਸੀਂ ਦੋਨੇ ਜਣੀਆਂ ਬੈਠ ਕੇ ਨਾ ਕਿਰਨ ਨੂੰ ਚੰਗੀ ਤਰ੍ਹਾਂ ਸਮਝਾ ਦਿਓ ਵੀ ਘੱਟੋ ਘੱਟ ਛੇ ਮਹੀਨੇ ਉਹਨਾਂ ਨੂੰ ਦੱਸੇ ਨਾ ਵੀ ਮੇਰੇ ਨਾਲ ਘਰ ਆ ਤੇ ਕੁੜੀਆਂ ਦੇ ਨਾਲ ਐਫ ਡੀ ਆ। ਕਿਉਂਕਿ ਮੰਮੀ, ਜਿਹੜਾ ਲਾਲਚੀ ਬੰਦਾ ਹੁੰਦਾ ਨਾ, ਉਹ ਜ਼ਿਆਦਾ ਦੇਰ ਸਬਰ ਕਰਦਾ ਨਹੀਂ, ਉਹ ਦਸ ਪੰਦਰਾਂ ਦਿਨਾਂ 'ਚ ਰੰਗ ਦਿਖਾਉਣਾ ਸ਼ੁਰੂ ਕਰ ਦਿੰਦਾ। ਤੇ ਫੇਰ ਦੀਪੀ, ਜੇ ਉਹਨਾਂ ਨੇ ਛੇ ਮਹੀਨੇ ਆਪਣੀ ਕੁੜੀ ਨਾਲ ਵਧੀਆ ਵਰਤੇ ਤਾਂ ਫਿਰ ਸਮਝ ਲਈ ਬੰਦੇ ਬਹੁਤ ਵਧੀਆ ਨੇ।
ਇਹ ਸੰਜੋਗ ਹੀ ਹੁੰਦੇ ਨੇ ਜੀ ਜਿਹੜੇ ਇੱਕ ਇਨਸਾਨ ਨੂੰ ਦੂਜੇ ਇਨਸਾਨ ਨਾਲ ਮਿਲਾਉਂਦੇ ਆ। ਨਾਲੇ ਜਦੋਂ ਆਪਾਂ ਨਵੇਂ ਬੰਦੇ ਨੂੰ ਪਹਿਲੀ ਵਾਰ ਮਿਲਦੇ ਆ ਨਾ, ਉਹ ਉਹਦੀ ਪਤਾ ਲੱਗ ਜਾਂਦਾ ਕਿ ਉਹ ਕਿੰਨੇ ਕੁ ਪਾਣੀ 'ਚ ਆ। ਬਾਕੀ ਜਿੰਨੀ ਕੁ ਮੈਨੂੰ ਜਾਣਕਾਰੀ ਆ ਨਾ, ਉਹਨਾਂ ਨੂੰ ਸਾਡੀ ਧੀ ਦੀ ਤੇ ਉਹਦੀਆਂ ਧੀਆਂ ਦੀ ਪੂਰੀ ਕਦਰ ਆ। ਬਾਕੀ ਮੰਮੀ, ਮੈਨੂੰ ਇਹ ਵੀ ਲੱਗਦਾ ਕਿ ਟਾਈਮ ਨਾ ਹੁਣ ਆਪਾਂ ਨੂੰ ਪਾਉਣਾ ਨਹੀਂ ਚਾਹੀਦਾ, ਝੱਟ ਮੰਗਣੀ ਤੇ ਪੱਟ ਵਿਆਹ ਕਰ ਦਈਏ।
ਕੱਲ ਮੈਂ ਤੇ ਰਮਨ ਨਾ ਜਾ ਕੇ ਆਨੇ ਆ ਉਹਨਾਂ ਦੇ ਘਰ, ਤੇ ਜੇ ਆਪਣੀ ਗੱਲ ਬਣ ਗਈ ਨਾ ਤੇ ਫਿਰ ਆਪਾਂ ਗੱਲ ਪੱਕੀ ਕਰ ਲੈਨੇ ਆ।
ਮੰਮੀ, ਤੁਸੀਂ ਗੱਲ ਪੱਕੀ ਓ ਸਮਝੋ, ਜਿੰਨਾ ਕੁ ਮੈਂ ਪਤਾ ਲਗਵਾਇਆ ਸਾਰੇ ਹੀ ਕਹਿੰਦੇ ਬੰਦੇ ਤਾਂ ਸਹੀ ਨੇ। ਬਾਕੀ ਕਿਸੇ ਨਾ ਕਿਸੇ 'ਚ ਕਮੀ ਕੋਈ ਨਾ ਕੋਈ ਤਾਂ ਹੁੰਦੀ ਆ, ਕੋਈ ਵੀ ਦੁੱਧ ਦਾ ਧੁਲਿਆ ਹੁੰਦਾ ਨਹੀਂ। ਦੇਖਦੇ ਆ, ਕੱਲ ਜਾਵਾਂਗੇ, ਸਾਰਾ ਪਤਾ ਕਰ ਆਵਾਂਗੇ।
ਜਿਸ ਹਿਸਾਬ ਨਾਲ ਉਹਦੀ ਮਾਂ ਨੇ ਕਿਹਾ ਸੀ ਨਾ ਕਿ ਅਸੀਂ ਅਗਲੇ ਹਫਤੇ ਕੁੜੀ ਨੂੰ ਲੈ ਜਾਣਾ, ਮੰਮੀ ਉਹ ਕਾਹਲੀ ਕਰਨਗੇ, ਸੂਟ ਸਾਟ ਆਪਾਂ ਅੱਜ ਹੀ ਦੇਖ ਆਈਏ।
ਉਹ ਜਿੰਦਾ ਵਿਆਹ ਨਾ ਪਹਿਲਾਂ ਉਹਦੇ ਸੂਟ ਬਣਾ ਲਓ, ਆਪਦੀ ਤੈਨੂੰ ਪਹਿਲਾਂ ਹੀ ਪੈ ਜਾਂਦੀ ਆ। ਹਲੇ ਉਦੋਂ ਤਾਂ ਹੈ ਨਾ ਅਠਾਰਾਂ ਸੌ ਦਾ ਸੂਟ ਲਿਆ, ਪਾ ਕੇ ਇੱਕ ਵਾਰੀ ਵੀ ਦਿਖਾਇਆ? ਕੁੜੀ ਦੇ ਸੂਟ ਤਿਆਰ ਕਰ ਲਾ, ਤੈਨੂੰ ਐਰਕੀ ਪੁਰਾਣੇ ਹੀ ਪਵਾਉਣੇ ਆ। ਚੱਲ।
ਉਹ ਇਹੋ ਜਿਹੇ ਇੰਨੇ ਹਸਪਤਾਲ ਖੁੱਲ ਗਏ ਆ ਜਿੱਥੇ ਹਰ ਬਿਮਾਰੀ ਦਾ ਇਲਾਜ ਹੈ, ਪਰ ਉਹੋ ਜਿਹਾ ਵੀ ਤਾਂ ਕੋਈ ਹਸਪਤਾਲ ਹੋਊਗਾ ਹੀ ਜਿੱਥੇ ਮੇਰੇ ਸਵਰਨੇ ਦਾ ਵੀ ਇਲਾਜ ਆ।
ਮੰਮੀ, ਸਵਰਨਾ ਨਾ ਬਿਮਾਰ ਨਹੀਂ ਹੈਗਾ, ਨਾ ਹੀ ਉਹਦੇ ਕੋਈ ਸੱਟ ਪੇਟ ਲੱਗੀ ਹੈ। ਉਹ ਨਾ ਮੈਂਟਲੀ ਅਪਸੈਟ ਹੋਇਆ ਹੋਇਆ ਵੈ, ਜਿਸ ਦਾ ਕੋਈ ਇਲਾਜ ਨਹੀਂ ਹੈ।
ਪਰ ਫਿਰ ਵੀ ਜੈਸਮੀਨ ਦੀਦੀ, ਅੱਜ ਵੀਰੇ ਨੂੰ ਨਾ ਘਰ ਆਏ ਨੂੰ ਚਾਰ ਦਿਨ ਹੋ ਗਏ ਨੇ ਤੇ ਆਪਾਂ ਉਹਨਾਂ ਅੱਗੇ ਇਹੋ ਜਿਹਾ ਕੀ ਨਹੀਂ ਕੀਤਾ ਹੋਵੇ ਕਿ ਜਿਹੜਾ ਉਹਨਾਂ ਨੂੰ ਯਾਦ ਨਾ ਆਇਆ ਹੋਵੇ। ਹਰ ਇੱਕ ਕੱਪੜਾ ਰੱਖਤਾ, ਹਰ ਇੱਕ ਫੋਟੋ ਰੱਖਤੀ ਆ, ਪਰ ਉਹਨਾਂ 'ਚ ਕੋਈ ਇੰਪਰੂਵਮੈਂਟ ਹੀ ਨਹੀਂ ਹੋ ਰਹੀ।
ਉਹ ਲਵਪ੍ਰੀਤ, ਇਹੀ ਤਾਂ ਮੈਂ ਜੈਸਮੀਨ ਨੂੰ ਕਹਿ ਰਹੀ ਆ ਵੀ ਛੋਟੇ ਹੁੰਦੇ ਤੋਂ ਅੱਜ ਤੱਕ ਜੋ ਵੀ ਸੀਗਾ ਉਹਨੂੰ ਸਾਰਾ ਕੁਝ ਤਾਂ ਯਾਦ ਕਰਾਤਾ, ਮਨਪ੍ਰੀਤ ਨੇ ਉਹਨੂੰ ਸਾਰਾ ਕੁਝ ਦੱਸਤਾ ਤੇ ਉਹਨੂੰ ਸਕਾਰਪੀਓ ਦੇ ਗੇੜੇ ਵੀ ਕਢਾਤੇ, ਪਰ ਫਿਰ ਵੀ ਉਹਨੂੰ ਕੁਝ ਯਾਦ ਨਹੀਂ ਆ ਰਿਹਾ।
ਮੈਨੂੰ ਲੱਗਦਾ ਜੈਸਮੀਨ ਦੀਦੀ, ਆਪਣੇ ਕੋਲ ਨਾ ਕੋਈ ਚੀਜ਼ ਛੁੱਟਦੀ ਪਈ ਆ ਜਾਂ ਆਪਣੇ ਕੋਲ ਕੋਈ ਗਲਤੀ ਹੁੰਦੀ ਪਈ ਆ। ਕੋਈ ਤੇ ਇਹੋ ਜਿਹੀ ਚੀਜ਼ ਹੋਊਗੀ, ਸੋਚੋ।
ਦੇਖ ਲਵਪ੍ਰੀਤ, ਤੁਹਾਡੇ ਸੱਸ ਨੂੰ ਦੇ ਕਲਪਨ ਨਾਲ ਨਾ ਕੁਛ ਨਹੀਂ ਹੋਣਾ। ਮੈਂ ਤੇ ਕਹਿੰਨੀ ਐ ਰੋਜ਼ ਰੱਬ ਅੱਗੇ ਨਾ ਅਰਦਾਸ ਕਰਿਆ ਕਰੋ, ਜੋ ਕੁਛ ਕਰ ਸਕਦਾ ਹੁਣ ਉਹੀ ਕਰੇਗਾ।
ਉਹ ਮੈਂ ਹੁਣ ਰੋਜ਼ ਗੁਰੂ ਘਰ ਜਾ ਰਹੀ ਆ ਤੇ ਉਸ ਡਾਢੇ ਰੱਬ ਤੇ ਅੱਗੇ ਅਰਦਾਸ ਕਰਦੀ ਆ ਵੀ ਹੁਣ ਤਾਂ ਤੂੰ ਆਪਣਾ ਗੁੱਸਾ ਛੱਡ ਕੇ ਮੇਰੇ ਪੁੱਤ ਨੂੰ ਠੀਕ ਕਰ ਦੇ।
ਮੰਮੀ, ਤੁਹਾਨੂੰ ਕੀ ਲੱਗਦਾ ਕਿ ਕਰਨੀਆਂ ਭਰਨੀਆਂ ਦੇ ਫੈਸਲੇ ਇੰਨੀ ਛੇਤੀ ਹੋ ਜਾਂਦੇ ਨੇ? ਜੇ ਤੁਸੀਂ ਕਰਨੀਆਂ ਕੀਤੀਆਂ ਤੇ ਭਰਨੀਆਂ ਵੀ ਤੁਹਾਨੂੰ ਹੀ ਪੈਣੀਆਂ, ਟਾਈਮ ਤੇ ਲੱਗੇਗਾ ਹੀ। ਹੁਣ ਤੁਸੀਂ ਸੋਚੋ ਕਿ ਸੌ ਮੈਂ ਪਾਪ ਕਰ ਲਏ ਤੇ ਰੱਬ ਇੱਕੋ ਵਾਰੀ ਸਜ਼ਾ ਦੇ ਕੇ ਖਤਮ ਕਰੇ, ਇੱਦਾਂ ਨਹੀਂ ਹੁੰਦਾ ਮੰਮੀ।
ਜੈਸਮੀਨ ਦੀਦੀ, ਤੁਸੀਂ ਬਿਲਕੁਲ ਸਹੀ ਕਹਿੰਦੇ ਪਏ ਹੋ। ਆਪਾਂ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਕਿਸੇ ਨਾ ਕਿਸੇ ਦਾ ਦਿਲ ਤੇ ਦੁਖਾਇਆ ਹੀ ਹੋਊਗਾ। ਹੁਣ ਜੇ ਆਪਾਂ ਕਿਸੇ ਨੂੰ ਦਰਦ ਦਿੱਤਾ ਵਾ ਤੇ ਆਪਾਂ ਨੂੰ ਵੀ ਤੇ ਡਬਲ ਹੀ ਮਿਲਣਾ।
ਜੈਸਮੀਨ, ਤੇਰੇ ਸਹੁਰਿਆਂ ਦੇ ਵਿੱਚ ਇੱਕ ਤੇਰਾ ਕੋਈ ਰਿਸ਼ਤੇਦਾਰ ਹੈ ਨਾ, ਪਤਾ ਨਹੀਂ ਉਹ ਦਿਓਰ ਹੈ ਜਿਹੜਾ ਬਾਹਰ ਰਹਿੰਦਾ, ਉਹਨੂੰ ਪੁੱਛ ਤਾਂ ਵੀ ਬਾਹਰ ਕੋਈ ਇਲਾਜ ਹੈਗਾ ਤਾਂ ਆਪਾਂ ਸਵਰਨੇ ਨੂੰ ਉੱਥੇ ਭੇਜ ਦਿੰਨੇ ਆ।
ਮੰਮੀ, ਤੁਸੀਂ ਨਾ ਮਾਂ ਹੋ ਤੇ ਤੁਹਾਨੂੰ ਨਾ ਵੱਧ ਦੁੱਖ ਹੁੰਦਾ ਪਿਆ ਸਵਰਨ ਨੂੰ ਲੈ ਕੇ। ਜੇ ਉਹਦਾ ਇਲਾਜ ਇੱਥੇ ਨਹੀਂ ਹੈਗਾ ਤੇ ਬਾਹਰ ਜਾ ਕੇ ਕਿੱਥੋਂ ਹੋ ਜਾਏਗਾ? ਮੈਂ ਬਾਰ-ਬਾਰ ਕਹਿ ਰਹੀ ਹਾਂ, ਇਸ ਚੀਜ਼ ਦਾ ਨਾ ਕੋਈ ਇਲਾਜ ਨਹੀਂ ਹੈ। ਇਹ ਸਭ ਕੁਛ ਨਾ ਅਰਦਾਸਾਂ ਤੇ ਦੁਆ ਨਾਲ ਹੀ ਠੀਕ ਹੋਣਾ। ਪਤਾ ਨਹੀਂ ਕਿਉਂ ਮੰਮੀ ਤੁਹਾਡੇ ਦਿਮਾਗ 'ਚ ਨਾ ਇੱਕ ਗੱਲ ਫਸੀ ਲੱਗਦੀ ਪਈ ਮੈਨੂੰ ਕਿ ਆਪਾਂ ਸਵਰਨ ਨੂੰ ਡਾਕਟਰ ਕੋਲ ਲੈ ਜਾਂਗੇ, ਉਹ ਉਹਦਾ ਸਿਰ ਖੋਲ੍ਹ ਕੇ ਕੋਈ ਚੱਜ ਦੀ ਚੀਜ਼ ਪਾ ਦੇਗਾ ਜਿਹਦੇ ਨਾਲ ਉਹਦੀ ਮੈਮਰੀ ਸਹੀ ਹੋ ਜਾਏ। ਇੱਦਾਂ ਦਾ ਕੁਛ ਨਹੀਂ ਹੈ ਮੰਮੀ, ਹਰ ਚੀਜ਼ ਨੂੰ ਨਾ ਟਾਈਮ ਲੱਗਦਾ।
ਜੈਸਮੀਨ, ਮੈਂ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਦੀ ਇਹੋ ਜਿਹੀ ਹਾਲਤ ਕਿਵੇਂ ਦੇਖਾਂ? ਜਾਂ ਤਾਂ ਮੈਂ ਉਸ ਕਮਰੇ 'ਚ ਜਾਂਦੀ ਨਹੀਂ, ਜੇ ਜਾਂਦੀ ਆ ਤੇ ਉਹਨੂੰ ਦੇਖ ਕੇ ਨਾ ਮੈਨੂੰ ਰੋਣਾ ਆਉਂਦਾ।
ਮੰਮੀ, ਤੁਸੀਂ ਹੁਣ ਪਤਾ ਕੀ ਕਹਿਣਾ ਕਿ ਜੈਸਮੀਨ ਤੂੰ ਬਾਰ-ਬਾਰ ਨਾ ਇੱਕੋ ਹੀ ਗੱਲ ਰਿਪੀਟ ਕਰਦੀ ਰਹਿੰਦੀ ਹੈ। ਤੁਹਾਨੂੰ ਯਾਦ ਹੈ ਕਿਰਨ ਤੇ ਉਹਦੀਆਂ ਧੀਆਂ ਨੂੰ ਨਾ ਇਹੀ ਹੱਥਾਂ ਨਾਲ ਤੁਸੀਂ ਦੁਖੀ ਕੀਤਾ ਸੀ ਤੇ ਇਹੀ ਅੱਖਾਂ ਦੇ ਨਾਲ ਨਾ ਸਵਾਦ ਲਿੱਤੇ ਸੀਗੇ ਜਦੋਂ ਕਿਰਨ ਰੋਂਦੀ ਹੁੰਦੀ ਸੀ। ਤੇ ਬਸ ਫਿਰ ਮੰਮੀ ਆਪਣੇ ਪੁੱਤਰ ਨੂੰ ਵੀ ਹੁਣ ਇਹੀ ਅੱਖਾਂ ਨਾਲ ਦੁਖੀ ਹੁੰਦਿਆਂ ਵੇਖੋਗੇ। ਮੰਮੀ, ਬੜੇ ਜਿਗਰੇ ਦੇ ਨਾਲ ਨਾ ਕਿਰਨ ਦੀਆਂ ਧੀਆਂ ਤੇ ਹੱਥ ਚੱਕੇ ਜਾਂਦੇ ਸੀ, ਬਸ ਫਿਰ ਉਹੀ ਜਿਗਰਾ ਕਰਕੇ ਆਪਣੇ ਪੁੱਤਰ ਨੂੰ ਤੜਫਦਿਆਂ ਵੇਖੋ।
ਜੈਸਮੀਨ ਦੀਦੀ, ਹੁਣ ਤੁਸੀਂ ਕਿਰਨ ਦੀ ਗੱਲ ਤੇ ਛੇੜ ਹੀ ਲਿੱਤੀ ਆ ਤੇ ਉਧਰੋਂ ਆਪਾਂ ਸਵਰਨੇ ਵੀਰੇ ਨੂੰ ਵੀ ਬੜਾ ਕੁਛ ਯਾਦ ਕਰਾਇਆ, ਉਹਨਾਂ ਨੂੰ ਯਾਦ ਨਹੀਂ ਆਇਆ। ਤੇ ਮੈਂ ਸੋਚਦੀ ਪਈ ਆ ਜੇ ਆਪਾਂ ਕਿਰਨ ਨੂੰ ਤੇ ਉਹਦੀ ਧੀਆਂ ਨੂੰ ਲਿਆ ਕੇ ਸਵਰਨੇ ਵੀਰੇ ਅੱਗੇ ਖੜੇ ਕਰ ਦਈਏ ਫੇਰ?
ਹਾਂ ਲਵਪ੍ਰੀਤ, ਤੂੰ ਬਿਲਕੁਲ ਸਹੀ ਕਹਿੰਦੀ ਪਈ ਐ। ਜੈਸਮੀਨ, ਤੇਰੀ ਤਾਂ ਕਿਰਨ ਨਾਲ ਗੱਲ ਹੁੰਦੀ ਰਹਿੰਦੀ ਐ, ਤੂੰ ਦੇਖ ਲੈ ਬੁਲਾ ਕੇ, ਕੀ ਪਤਾ ਤੇਰੇ ਕਹੇ ਤੇ ਹੀ ਆ ਜਾਵੇ, ਮੇਰਾ ਪੁੱਤ ਹੀ ਠੀਕ ਹੋ ਜਾਊਗਾ।
ਮੰਮੀ, ਵੈਸੇ ਵੀ ਨਾ ਕਲਯੁੱਗ ਚੱਲ ਰਿਹਾ ਵੈ, ਲੋਕੀ ਆਪਣੇ ਮਤਲਬ ਪਿੱਛੇ ਨਾ ਰੱਬ ਬਦਲੀ ਜਾ ਰਹੇ ਆ। ਆਪਾਂ ਤਾਂ ਫਿਰ ਇਨਸਾਨ ਆ, ਤੁਸੀਂ ਵੀ ਅੱਜ ਆਪਣੇ ਮਤਲਬ ਦੀ ਗੱਲ ਕਰ ਹੀ ਦਿੱਤੀ। ਜਿਸ ਕੁੜੀ ਦਾ ਤੇ ਉਹਦੇ ਬੱਚਿਆਂ ਦਾ ਤੁਹਾਡੇ ਪੁੱਤਰ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤੁਹਾਡੇ ਪੁੱਤਰ ਨੂੰ ਠੀਕ ਕਰਨ ਕਿਉਂ ਆਏਗੀ?
ਜਿਹੜੇ ਬੱਚਿਆਂ ਦੇ ਅੱਗੇ ਤੁਸੀਂ ਚੀਜ਼ਾਂ ਚੱਕ ਚੱਕ ਕੇ ਸੁੱਟਦੇ ਸੀ, ਉਹ ਤੁਹਾਡੇ ਪੁੱਤਰ ਦੇ ਮੂੰਹ ਵਿੱਚ ਚੀਜ਼ਾਂ ਪਾਣ ਕਿਉਂ ਆਣਗੇ? ਮੈਨੂੰ ਮਾੜਾ ਜਿਹਾ ਮੰਮੀ ਸਮਝਾਈਓ ਜ਼ਰਾ। ਲਵਪ੍ਰੀਤ, ਤੂੰ ਵੀ ਮੈਨੂੰ ਇੱਕ ਗੱਲ ਸਮਝਾ, ਜਿਸ ਇਨਸਾਨ ਕਰਕੇ ਕਿਰਨ ਦੀ ਜ਼ਿੰਦਗੀ ਖਰਾਬ ਹੋਈ ਹੈ ਤੇ ਉਹਦੇ ਮਾਪਿਓ ਤੇ ਭਰਾ ਭਰਜਾਈ ਉਹਨੂੰ ਇੱਧਰ ਕਿੱਦਾਂ ਭੇਜ ਦੇਣਗੇ?
ਮੈਂ ਮੰਨਦੀ ਹਾਂ ਕਿ ਕਿਰਨ ਤੇ ਕਿਰਨ ਦੀ ਕੁੜੀਆਂ ਨਾਲ ਅਸੀਂ ਬਹੁਤ ਗਲਤ ਕੀਤਾ ਤੇ ਅਸੀਂ ਉਹਦੇ ਗੁਨਾਹਗਾਰ ਵੀ ਹੈਗੇ ਹਾਂ। ਜੇ ਕਿਰਨ ਦਾ ਸਵਰਨੇ ਵੀਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਉਹਦੀ ਕੁੜੀਆਂ ਦਾ ਤੇ ਹੈਗਾ ਨਾ। ਤਲਾਕ ਦੇ ਵਿੱਚ ਹਸਬੈਂਡ ਵਾਈਫ ਅਲੱਗ ਹੁੰਦੇ ਨੇ, ਬੱਚੇ ਤੇ ਉਸੇ ਪਿਓ ਦੇ ਰਹਿੰਦੇ ਨੇ ਨਾ। ਲੱਖ ਕਿਰਨ ਦੂਜਾ ਵਿਆਹ ਕਰਾ ਲੇ, ਪਰ ਬੱਚਿਆਂ ਦਾ ਪਿਓ ਸਵਰਨੇ ਵੀਰੇ ਨਹੀਂ ਰਹਿਣਾ। ਚਾਹੇ ਕਿਰਨ ਦਾ ਸਵਰਨੇ ਵੀਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਪਰ ਬੱਚਿਆਂ ਦੇ ਹੱਕ ਤੇ ਸਵਰਨੇ ਵੀਰੇ ਦਾ ਹੈਗਾ ਨਾ।
ਲਵਪ੍ਰੀਤ, ਤੂੰ ਤਾਂ ਬੜੀ ਜਲਦੀ ਕਹਿਤਾ ਕਿ ਸਵਰਨੇ ਦਾ ਹੱਕ ਹੈਗਾ ਆਪਣੀ ਧੀਆਂ ਤੇ। ਮੈਨੂੰ ਇੱਕ ਗੱਲ ਦੱਸ, ਅੱਜ ਤੱਕ ਸਵਰਨੇ ਨੇ ਆਪਣੀ ਧੀਆਂ ਦੀ ਜ਼ਿੰਮੇਵਾਰੀ ਲਈ? ਸਾਰੀਆਂ ਗੱਲਾਂ ਛੱਡ ਲਵਪ੍ਰੀਤ, ਮੈਨੂੰ ਇੱਕੋ ਗੱਲ ਦਾ ਜਵਾਬ ਦੇ ਦੇ ਕਿ ਲਾਸਟ ਟਾਈਮ ਕੋਈ ਇਹੋ ਜਿਹਾ ਹੈਗਾ ਜਦੋਂ ਸਵਰਨੇ ਨੇ ਆਪਣੀ ਧੀਆਂ ਨੂੰ ਆਪਣੇ ਹੱਥੀਂ ਰੋਟੀ ਖਵਾਈ ਹੋਵੇ? ਮੰਮੀ, ਤੁਸੀਂ ਦੱਸ ਦਿਓ ਮੈਨੂੰ ਕਿ ਸਵਰਨਾ ਕਦੀ ਆਪਣੀ ਧੀਆਂ ਨੂੰ ਸਕੂਲ ਛੱਡਣ ਗਿਆ, ਕਦੀ ਉਹਨਾਂ ਨੂੰ ਸਕੂਲੋਂ ਲੈ ਕੇ ਆਇਆ ਜਾਂ ਕਦੇ ਬਾਜ਼ਾਰੋਂ ਕੋਈ ਚੀਜ਼ ਦਵਾਈ ਹੈ? ਜਿੱਥੋਂ ਤੱਕ ਮੈਨੂੰ ਪਤਾ ਨਾ ਮੰਮੀ, ਸਵਰਨਾ ਏਕਮ ਦੇ ਕੱਪੜੇ ਲੈ ਕੇ ਆਂਦਾ ਹੁੰਦਾ ਸੀ, ਨਾ ਕਿ ਆਪਣੀ ਧੀਆਂ ਦੇ। ਇਹ ਸਭ ਗੱਲਾਂ ਵੀ ਨਾ ਤੁਸੀਂ ਉਹਦੇ ਦਿਮਾਗ 'ਚ ਪਾਈਆਂ।
ਦੀਦੀ, ਤੁਹਾਡਾ ਬੋਲਣਾ ਵੀ ਨਾ ਜਾਇਜ਼ ਆ ਤੇ ਸਵਰਨੇ ਵੀਰੇ ਦੇ ਕੀਤੇ ਹੋਏ ਕਰਮ ਉਹਦੇ ਅੱਗੇ ਆਉਂਦੇ ਪਏ ਨੇ, ਪਰ ਆਪਾਂ ਇੱਕ ਵਾਰੀ ਟਰਾਈ ਤੇ ਕਰ ਸਕਦੇ ਹਾਂ।
ਚੱਲ ਠੀਕ ਹੈ ਲਵਪ੍ਰੀਤ, ਇੱਕ ਪਲ ਲਈ ਨਾ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਲੈਂਦੀ ਹਾਂ। ਚੱਲ ਆਪਾਂ ਚੱਲ ਪੈਂਦੇ ਹਾਂ ਕਿਰਨ ਦੇ ਘਰ। ਉੱਥੇ ਜਾ ਕੇ ਆਪਾਂ ਕੀ ਕਵਾਂਗੇ? ਕਿਰਨ ਦੀ ਧੀਆਂ ਨੂੰ ਦਸ ਮਿੰਟ ਵਾਸਤੇ ਸਾਡੇ ਨਾਲ ਭੇਜ ਦਿਓ ਜਾਂ ਕਿਰਨ ਨੂੰ ਭੇਜ ਦਿਓ। ਮੰਮੀ, ਤੁਸੀਂ ਵੀ ਚੱਲ ਪਿਓ ਸਾਡੇ ਨਾਲ, ਉੱਥੇ ਜਾ ਕੇ ਉਹਨਾਂ ਦੇ ਅੱਗੇ ਹੱਥ ਜੋੜ ਲਿਓ, ਕਹਿ ਦਿਓ ਕਿ ਮੇਰਾ ਪੁੱਤਰ ਠੀਕ ਕਰ ਦਿਓ। ਉਹਨਾਂ ਦਾ ਜਵਾਬ ਇੱਕੋ ਹੀ ਆਉਣਾ, ਜਦੋਂ ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਸੀ, ਸਾਡੀ ਧੀ ਨੂੰ ਵਸਾ ਲਓ, ਵਸਾ ਲਈ ਸੀ? ਲਵਪ੍ਰੀਤ, ਸਾਨੂੰ ਸਾਰਿਆਂ ਨੂੰ ਮਿਲ ਕੇ ਨਾ ਸਵਰਨੇ ਨੂੰ ਠੀਕ ਕਰਨਾ ਪੈਣਾ ਵੈ। ਜਿਨ੍ਹਾਂ ਨੂੰ ਅਸੀਂ ਬੇਘਰ ਕੀਤਾ, ਅਸੀਂ ਉਹਨਾਂ ਨੂੰ ਕਿੱਦਾਂ ਜਾ ਕੇ ਕਹੀਏ ਕਿ ਸਾਡਾ ਘਰ ਵਸਾ ਦਿਓ?
ਕੋਈ ਨਾ ਜੈਸਮੀਨ ਦੀਦੀ, ਇੱਕ ਵਾਰੀ ਟਰਾਈ ਕਰਦੇ ਹਾਂ, ਜਾ ਕੇ ਆਉਣਾ ਹੀ ਆਉਣਾ ਵਾ। ਖਾਲੀ ਵਾਪਸ ਆ ਜਾਂਗੇ, ਕੋਈ ਗੱਲ ਨਹੀਂ, ਪਰ ਜਾਣਾ ਜ਼ਰੂਰ ਆ।
ਹਜੇ ਉਹਨਾਂ ਨੂੰ ਨਾ ਸਵਰਨੇ ਦੀ ਹਾਲਤ ਬਾਰੇ ਕੁਝ ਨਹੀਂ ਪਤਾ। ਕੀ ਪਤਾ ਉਹਨਾਂ ਨੂੰ ਜਦੋਂ ਸਵਰਨੇ ਦੀ ਹਾਲਤ ਬਾਰੇ ਪਤਾ ਲੱਗੇ, ਉਹਨਾਂ ਦੇ ਦਿਲ 'ਚ ਰਹਿਮ ਆ ਜਾਵੇ, ਕੀ ਪਤਾ ਉਹਨਾਂ ਨੂੰ ਭੇਜ ਹੀ ਦੇਣ।
ਇਹੀ ਤਾਂ ਮੰਮੀ ਮੈਂ ਕਹਿੰਦੀ ਪਈ ਆ, ਉਮੀਦ ਤੇ ਨਾ ਦੁਨੀਆ ਕਾਇਮ ਆ। ਵੈਸੇ ਵੀ ਗੁੰਨੂ ਨੂੰ ਨਾ ਆਪਣੇ ਪਿਓ ਦਾ ਜ਼ਿਆਦਾ ਮੋਹ ਸੀਗਾ।
ਲਵਪ੍ਰੀਤ, ਤਾਂ ਹੀ ਕਹਿੰਦੇ ਨੇ ਜੇ ਸਾਨੂੰ ਰੱਬ ਨੇ ਦੁਨੀਆ ਤੇ ਭੇਜਿਆ ਨਾ ਤੇ ਚੰਗੇ ਕਰਮ ਕਰੋ, ਕਿਉਂਕਿ ਚੰਗੇ ਕਰਮਾਂ ਦੇ ਨਤੀਜੇ ਵੀ ਇੱਥੇ ਨੇ ਤੇ ਮਾੜੇ ਕਰਮਾਂ ਦੇ ਵੀ।
ਜੈਸਮੀਨ ਪੁੱਤ, ਕਰ ਹਿੰਮਤ, ਆਪਾਂ ਨਾ ਜਾ ਹੀ ਆਨੇ ਆ। ਜੇ ਆਪਣੇ ਪੁੱਤ ਕਰਕੇ ਨਾ ਮੈਨੂੰ ਕਿਸੇ ਦੇ ਅੱਗੇ ਪੱਲਾ ਵੀ ਅੱਡਣਾ ਪਿਆ ਤੇ ਮੈਂ ਅੱਡ ਲੂੰਗੀ।
ਚਲੋ ਠੀਕ ਹੈ ਮੰਮੀ, ਤੁਹਾਡੇ ਦੋਨਾਂ ਦੇ ਕਹਿਣ 'ਤੇ ਨਾ ਮੈਂ ਇਸ ਗੱਲ 'ਤੇ ਵਿਚਾਰ ਕਰਦੀ ਹਾਂ। ਹੁਣ ਇਹ ਨਾ ਕਹੀਓ ਕਿ ਹੁਣੇ ਹੀ ਚੱਲੋ। ਲਵਪ੍ਰੀਤ, ਮਨਪ੍ਰੀਤ ਵੀ ਆਂਦਾ ਨਾ, ਉਹਦੇ ਨਾਲ ਵੀ ਸਲਾਹ ਕਰਦੀ ਹਾਂ ਕਿ ਉਹਦਾ ਕੀ ਵਿਚਾਰ ਹੈ, ਸਾਨੂੰ ਜਾਣਾ ਚਾਹੀਦਾ ਕਿ ਨਹੀਂ।
ਦੀਦੀ, ਭਰਾ ਤੇ ਤੁਹਾਡਾ ਹੀ ਆ ਤੇ ਉਹਨਾਂ ਨੇ ਵੀ ਨਾ ਤੁਹਾਡੇ ਵਾਂਗੂ ਹੀ ਕਹਿਣਾ ਕਿ ਨਹੀਂ ਜਾਣਾ। ਮੈਂ ਤੇ ਤੁਹਾਨੂੰ ਇਹੀ ਕਵਾਂਗੀ ਕਿ ਆਪਾਂ ਇਹਨਾਂ ਨਾਲ ਕੋਈ ਗੱਲ ਹੀ ਨਹੀਂ ਕਰਦੇ ਤੇ ਆਪਾਂ ਤਿੰਨੋਂ ਜਾਣੇ ਹੋ ਆਉਂਦੇ ਆ।
ਕੋਈ ਨਾ ਮੰਮੀ, ਮੈਂ ਚਾਚਾ ਚਾਚੀ ਨੂੰ ਨਾ ਫੋਨ ਕਰਦੀ ਹਾਂ, ਉਹਨਾਂ ਨੂੰ ਵੀ ਆਪਾਂ ਨਾਲ ਲੈ ਕੇ ਜਾਵਾਂਗੇ। ਆਪਾਂ ਤਿੰਨੋਂ ਜਾਂਦੇ ਥੋੜ੍ਹੇ ਚੰਗੇ ਲੱਗਦੀਆਂ, ਜੇ ਲੋੜ ਪਈ ਤਾਂ ਮੁਹੱਲੇ 'ਚੋਂ ਵੀ ਇੱਕ ਅੱਧਾ ਨਾਲ ਲੈ ਕੇ ਜਾਵਾਂਗੇ।
ਜੈਸਮੀਨ, ਜਿੰਨੀਆਂ ਕੁ ਮਾੜੀਆਂ ਮੈਂ ਕੀਤੀਆਂ ਹੋਈਆਂ ਨਾ, ਨਾ ਤਾਂ ਮੇਰੇ ਨਾਲ ਕਿਸੇ ਮਹੱਲੇ ਵਾਲੇ ਨੇ ਖੜਨਾ ਤੇ ਨਾ ਕਿਸੇ ਰਿਸ਼ਤੇਦਾਰ ਨੇ।
ਲਵਪ੍ਰੀਤ, ਚਲਾ ਆਪਾਂ ਜਾ ਕੇ ਰੋਟੀ ਬਣਾ ਲਈਏ, ਮਨਪ੍ਰੀਤ ਵੀ ਆਂਦਾ ਹੀ ਹੋਣਾ ਵੈ। ਮੰਮੀ, ਹੁਣ ਤੁਸੀਂ ਇਕੱਲੇ ਇੱਧਰ ਨਾ ਬੈਠੇ ਰਹੋ, ਜਾ ਕੇ ਸਵਰਨੇ ਕੋਲ ਬਵੋ, ਉਹਦਾ ਵੀ ਮਨ ਹੋਰ ਹੋਏਗਾ।
ਕੀ ਗੱਲ ਮਨੀ ਜੀ, ਸਵੇਰ ਦੇ ਨਾ ਤੁਹਾਡਾ ਤੀਸਰਾ ਚੌਥਾ ਫੋਨ ਹੈ, ਕਾਹਦੀ ਕਾਹਲੀ ਪੈ ਗਈ ਹੈ ਤੁਹਾਨੂੰ? ਜੇ ਗੱਲ ਹੋਏਗੀ ਨਾ, ਸਾਰਿਆਂ ਦੀ ਰਜ਼ਾਮੰਦੀ ਨਾਲ ਹੋਏਗੀ।
ਨਾ ਨਾ ਕਿਰਨ ਜੀ, ਮੈਂ ਕਾਹਲੀ ਨਹੀਂ ਪਾ ਰਿਹਾ। ਉਹ ਮੈਂ ਤਾਂ ਇਹ ਪੁੱਛਣਾ ਸੀ ਕਿ ਤੁਹਾਡੀ ਭਾਬੀਆਂ ਕੀ ਕਹਿੰਦੀਆਂ ਮੇਰੇ ਬਾਰੇ?
ਲੈ, ਭਾਬੀਆਂ ਹੋਣੀਆਂ ਤਾਂ ਇਹੀ ਕਹਿੰਦੇ ਨੇ, ਜੇ ਤੂੰ ਲੱਭਿਆ ਨਾ ਤੇ ਪਸੰਦ ਕੀਤਾ, ਸੋਚ ਸਮਝ ਕੇ ਕੀਤਾ ਹੋਣਾ।
ਅੱਛਾ, ਉਹਨਾਂ ਨੂੰ ਫਿਰ ਤੁਹਾਡੀ ਪਸੰਦ ਤੇ ਮਾਣ ਆ।
ਤੁਸੀਂ ਨਾ ਕੋਸ਼ਿਸ਼ ਕਰਿਓ, ਇਹ ਮਾਨ ਨਾ ਹਮੇਸ਼ਾ ਹੀ ਬਣਿਆ ਰਵੇ, ਕਦੇ ਨਾ ਤੋੜਨ ਦੀ ਕੋਸ਼ਿਸ਼ ਨਾ ਕਰਿਓ।
ਕਿਰਨ ਜੀ, ਪਹਿਲਾਂ ਵੀ ਇਹੀ ਕਿਹਾ ਸੀ, ਹੁਣ ਵੀ ਇਹੀ ਕਹਿਣਾ। ਸਰਦਾਰ ਬੰਦਾ, ਜ਼ਬਾਨ ਤੋਂ ਨਹੀਂ ਮੁੱਕਰਦਾ ਮੈਂ।
ਗੱਲ ਨਾ ਸਰਦਾਰ ਬੰਦੇ ਦੀ ਨਹੀਂ ਹੈ, ਕਈ ਵਾਰ ਨਾ ਹਾਲਾਤ ਹੀ ਇੱਦਾਂ ਦੇ ਹੋ ਜਾਂਦੇ ਨੇ ਕਿ ਬੰਦੇ ਨੂੰ ਨਾ ਪੈਰ ਪਿੱਛੇ ਕਰਨੇ ਪੈਂਦੇ ਨੇ। ਮਨੀ ਜੀ, ਗੱਲ ਨਾ ਇੱਦਾਂ ਹੈ, ਕਈ ਵਾਰ ਨਾ ਹਾਲਾਤ ਇੱਦਾਂ ਦੇ ਹੋ ਜਾਂਦੇ ਨੇ, ਮੁੰਡੇ ਨੂੰ ਨਾ ਆਪਣੀ ਮਾਂ ਨਾਲ ਖੜਨਾ ਵੀ ਪੈਂਦਾ ਅਤੇ ਮਾਂ ਦੇ ਖਿਲਾਫ ਜਾਣਾ ਵੀ ਪੈਂਦਾ। ਅਤੇ ਕਈ ਵਾਰ ਹਾਲਾਤ ਨਾ ਇਹੋ ਜਿਹੇ ਹੋ ਜਾਂਦੇ ਨੇ, ਬੰਦਾ ਆਪਣੀ ਜ਼ੁਬਾਨ ਤੋਂ ਨਾ ਆਪ ਹੀ ਮੁੱਕਰ ਜਾਂਦਾ।
ਕਿਰਨ ਜੀ, ਮੈਂ ਸਮਝਦਾ ਤੁਹਾਡੀ ਗੱਲ ਕਿ ਤੁਹਾਡੇ ਮਨ 'ਚ ਡਰ ਆ ਕਿ ਤੁਹਾਡੇ ਨਾਲ ਪਹਿਲਾਂ ਜੋ ਹੋਇਆ ਉਹ ਦੁਬਾਰਾ ਨਾ ਹੋ ਜੇ ਕਿਤੇ।
ਚਲੋ ਸ਼ੁਕਰ ਹੈ ਤੁਸੀਂ ਮੈਨੂੰ ਇੰਨਾ ਤਾਂ ਸਮਝਦੇ ਹੋ। ਮਨੀ ਜੀ, ਮੈਂ ਅੱਗੇ ਬਹੁਤ ਕੁਝ ਸਹਿਣ ਕੀਤਾ ਹੋਇਆ, ਪਰ ਹੁਣ ਨਹੀਂ ਹੋਣਾ ਮੇਰੇ ਤੋਂ।
ਦੇਖੋ, ਤੁਹਾਡਾ ਡਰ ਵੀ ਜਾਇਜ਼ ਆ, ਪਰ ਮੇਰਾ ਵਾਅਦਾ ਰਿਹਾ, ਤੁਸੀਂ ਜਦੋਂ ਇਸ ਘਰ 'ਚ ਆਉਂਗੇ, ਆਪਣੀ ਪਾਸਟ ਲਾਈਫ ਬਾਰੇ ਤੁਹਾਨੂੰ ਕਦੇ ਸੋਚਣ ਨਹੀਂ ਦਊਂਗਾ ਮੈਂ। ਤੁਸੀਂ ਉਹ ਗਾਣਾ ਨਹੀਂ ਸੁਣਿਆ? ਕੋਈ ਗਮ ਪਾਣ ਨੂੰ ਤਰਸੇਂਗੀ, ਤੈਨੂੰ ਇੰਨਾ ਖੁਸ਼ ਰੱਖੂੰਗਾ।
ਫਿਲਮੀ ਦੁਨੀਆ ਤੋਂ ਨਾ ਬਾਹਰ ਆ ਜਾਓ, ਮੇਰੇ ਨਾਲ ਨਾ ਮੇਰੀਆਂ ਧੀਆਂ ਵੀ ਆ, ਉਹਨਾਂ ਦਾ ਖਿਆਲ ਨਾ ਹੁਣ ਪਹਿਲਾਂ ਰੱਖਣਾ।
ਫੋਕੀਆਂ ਗੱਲਾਂ ਕਰਨ ਵਾਲੇ ਤੇ ਗੱਲਾਂ ਪਕਾਉਣ ਵਾਲੇ 'ਚ ਫਰਕ ਆ। ਜਦੋਂ ਤੁਸੀਂ ਇੱਥੇ ਆਓਗੇ, ਤੁਸੀਂ ਆਪੇ ਦੇਖ ਲਿਓ ਮੈਂ ਤੁਹਾਨੂੰ ਤੇ ਤੁਹਾਡੀ ਕੁੜੀਆਂ ਨੂੰ ਕਿੰਨਾ ਖੁਸ਼ ਰੱਖਦਾ।
ਤੁਸੀਂ ਤਾਂ ਮੈਨੂੰ ਪੁੱਛ ਲਿਆ ਕਿ ਤੁਹਾਡੀਆਂ ਭਾਬੀਆਂ ਨਾ ਮੇਰੇ ਬਾਰੇ ਕੀ ਕਹਿੰਦੀਆਂ ਸੀ, ਪਰ ਤੁਸੀਂ ਤਾਂ ਦੱਸੋ ਮਨੀ ਜੀ, ਤੁਹਾਡੇ ਮੰਮੀ ਤੇ ਸਿੰਮੀ ਮੇਰੇ ਬਾਰੇ ਕੀ ਗੱਲਾਂ ਕਰਦੇ ਸੀ?
ਲੈ, ਮੇਰੀ ਮੰਮੀ ਨੂੰ ਤਾਂ ਚਾਅ ਚੜਿਆ ਪਿਆ ਕਿ ਕਦੋਂ ਤੁਹਾਡੇ ਘਰੋਂ ਫੋਨ ਆਵੇ ਤੇ ਕਦੋਂ ਅਸੀਂ ਤੁਹਾਡੇ ਘਰੇ ਗੱਲ ਪੱਕੀ ਕਰਨ ਆਈਏ।
ਹੈਂ, ਇੰਨੀ ਕਾਹਲੀ?
ਉਹ ਹਾਂਜੀ ਹਾਂਜੀ ਕਿਰਨ ਜੀ, ਮੇਰੀ ਮੰਮੀ ਨੇ ਤਾਂ ਨਾ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰਨਾ ਆ, ਦਿਖਾਵੇ ਦਿਖਾਵੇ ਵਾਲਾ ਕੰਮ ਨਹੀਂ ਕਰਦੇ ਹੁੰਦੇ ਮੰਮੀ ਮੇਰੇ।
ਅੱਛਾ ਜੀ, ਇੱਕ ਗੱਲ ਦੱਸੋ, ਤੁਹਾਡੇ ਮੰਮੀ ਨੂੰ ਮੈਂ ਪਸੰਦ ਜ਼ਿਆਦਾ ਆ ਗਈ ਹਾਂ ਜਾਂ ਹੋਰ ਕੋਈ ਗੱਲ ਹੈ?
ਕਿਰਨ ਜੀ, ਸੱਚੀ ਦੱਸਾਂ, ਝੂਠ ਨਹੀਂ ਬੋਲਦਾ, ਮੇਰੀ ਮੰਮੀ ਨੂੰ ਨਾ ਤੁਹਾਡੀ ਕੁੜੀਆਂ ਦਾ ਬੜਾ ਹੀ ਮੋਹ ਆਉਂਦਾ ਪਿਆ। ਜਦੋਂ ਮੇਰੇ ਮੰਮੀ ਛੋਟੇ ਸੀ ਨਾ, ਤੇ ਉਦੋਂ ਮੇਰੇ ਨਾਨਾ ਜੀ ਐਕਸਪਾਇਰ ਹੋ ਗਏ ਸੀ, ਤੇ ਮੇਰੇ ਮੰਮੀ ਮੈਨੂੰ ਦੱਸਦੇ ਹੁੰਦੇ ਨੇ ਕਿ ਉਹਨਾਂ ਨੇ ਆਪਣੇ ਪਿਓ ਤੋਂ ਬਿਨਾਂ ਆਪਣੀ ਜ਼ਿੰਦਗੀ ਕਿਵੇਂ ਕੱਢੀ। ਤੇ ਉੱਤੋਂ ਰੱਬ ਦਾ ਕਹਿਰ ਦੇਖ ਲਓ, ਮੇਰਾ ਤਾਂ ਕੋਈ ਮਾਮਾ ਵੀ ਨਹੀਂ ਹੈਗਾ, ਇੱਕ ਮੇਰੀ ਮੰਮੀ ਨੇ ਤੇ ਇੱਕ ਮਾਸੀ ਨੇ, ਦੋ ਹੀ ਭੈਣਾਂ ਨੇ ਬਸ।
ਸਹੀ ਗੱਲ ਹੈ, ਜੇ ਪਿਓ ਨਾ ਹੋਵੇ ਨਾ ਸਿਰ ਤੇ, ਤੇ ਭਰਾ ਦਾ ਹੋਣਾ ਜ਼ਰੂਰੀ ਹੈ, ਫਿਰ ਨਾ ਦੁੱਖ ਘੱਟ ਲੱਗਦਾ।
ਤਾਂ ਹੀ ਮੇਰੀ ਮੰਮੀ ਦੀ ਸੋਚ ਆ ਕਿ ਜਿਵੇਂ ਮੈਂ ਆਪਣੀ ਜ਼ਿੰਦਗੀ ਪਿਓ ਤੋਂ ਬਿਨਾਂ ਕੱਢੀ ਹੈ, ਕਿਤੇ ਤੁਹਾਡੀ ਧੀਆਂ ਨਾ ਕੱਟਣ।
ਅੱਛਾ ਜੀ, ਤਾਂ ਹੀ ਨਾ ਤੁਸੀਂ ਵਿਆਹ ਦੀ ਕਾਹਲੀ ਪਾਈ ਹੋਈ ਆ ਕਿ ਤੁਸੀਂ ਨਾ ਮੇਰੇ ਧੀਆਂ ਦੇ ਚੰਗੇ ਪਿਓ ਬਣ ਸਕੋ।
ਕਿਰਨ ਜੀ, ਮੈਂ ਤੁਹਾਡੀ ਕੁੜੀਆਂ ਲਈ ਇੱਕ ਚੰਗਾ ਫਾਦਰ ਤੇ ਤੁਹਾਡੇ ਲਈ ਇੱਕ ਚੰਗਾ ਹਸਬੈਂਡ ਬਣਨ ਦੀ ਪੂਰੀ ਕੋਸ਼ਿਸ਼ ਕਰੂੰਗਾ, ਪਰ ਜੇ ਫਿਰ ਵੀ ਮੇਰੇ ਤੇ ਕੋਈ ਗਲਤੀ ਹੋ ਗਈ ਤਾਂ ਨਾਲ ਰਹਿ ਕੇ ਸੁਧਾਰ ਲਿਓ।
ਮੈਂ ਵੀ ਨਾ ਤੁਹਾਡੇ ਨਾਲ ਇੱਕ ਵਾਅਦਾ ਕਰਦੀ ਹਾਂ, ਜਿਸ ਦਿਨ ਮੈਂ ਉਸ ਘਰ ਜਾਵਾਂਗੀ ਨਾ, ਸੱਸ ਨੂੰ ਸੱਸ ਨਹੀਂ ਸਮਝਾਂਗੀ, ਆਪਣੀ ਮਾਂ ਸਮਝਾਂਗੀ ਤੇ ਨਨਾਣ ਨੂੰ ਆਪਣੀ ਭੈਣ ਸਮਝਾਂਗੀ। ਮਨੀ ਜੀ, ਮੈਂ ਨਾ ਟਾਈਮ ਨਹੀਂ ਯਾਦ ਕਰਨਾ ਚਾਹੁੰਦੀ। ਜਿੱਥੇ ਮੈਂ ਪਹਿਲਾਂ ਵਿਆਹੀ ਹੋਈ ਸੀ ਨਾ, ਉੱਥੇ ਵੀ ਮੈਂ ਰਲ ਕੇ ਰਹਿਣਾ ਚਾਹੁੰਦੀ ਸੀ, ਪਰ ਉਹਨਾਂ ਨੇ ਮੇਰੀ ਕਦਰ ਹੀ ਨਹੀਂ ਪਾਈ।
ਲੈ, ਹੁਣ ਤੁਸੀਂ ਆਪਣੇ ਪਾਸਟ ਬਾਰੇ ਸੋਚ ਕੇ ਇਮੋਸ਼ਨਲ ਨਾ ਹੋ ਜਾਓ। ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਹੁਣ ਤੋਂ ਤੁਹਾਡੇ ਤੇ ਤੁਹਾਡੀ ਕੁੜੀਆਂ ਦੀ ਅੱਖਾਂ 'ਚ ਹੰਝੂ ਨਹੀਂ ਆਉਣ ਦਊਂਗਾ।
ਚਲੋ ਠੀਕ ਹੈ ਮਨੀ ਜੀ। ਨਾਲੇ ਹਾਂ, ਇੱਕ ਗੱਲ ਹੋਰ ਕਰਨੀ ਸੀ। ਵੱਡੇ ਵੀਰੇ ਨੇ ਨਾ ਮੰਮੀ ਨਾਲ ਗੱਲ ਕੀਤੀ ਸੀ, ਛੇਤੀ ਆ ਰਹੇ ਨੇ ਉਹ ਤੁਹਾਡੇ ਘਰ।
ਆਓ ਜੀ ਆਓ, ਮੋਸਟ welcome.
ਠੀਕ ਹੈ ਜੀ।